ਕਰਕੇ ਐਂ ਸੱਟ ਦਿੰਦੇ ਐਂ ਕਰਕੇ, ਤੇ ਹਰਨੇਕ ਬਾਈ ਤੇ ਸੱਟਣੇ ਸੀ ਆਪਣੇ ਤੇ ਡਿੱਗ ਗਏ।
ਲਓ ਜੀ, ਪੰਦਰਾਂ ਵੀਹ ਦਿਨ ਆਪਣੇ ਲਗਾਤਾਰ ਝੋਨਾ ਲਾਉਣ ਤੋਂ ਬਾਅਦ ਅੱਜ ਆ ਜਿਹੜੇ ਕਿ ਆਪਣੇ ਇਹ ਪੰਜਾਬੀ ਭੈਣ ਭਰਾ ਜਿਹੜੇ ਕਿ ਆਉਂਦੇ ਨੇ ਅਬੋਹਰ ਤੋਂ, ਤੇ ਅੱਜ ਇਹ ਫ੍ਰੀ ਹੋ ਗਏ ਆ ਤੇ ਅੱਜ ਆਪਾਂ ਇਹਨਾਂ ਨੂੰ ਸਨਮਾਨਿਤ ਕਰਨਾ, ਜਾਣੀ ਕਿ ਇਹਨਾਂ ਨੇ ਝੋਨਾ ਜਿਹੜਾ ਸਾਡਾ ਬਹੁਤ ਹੀ ਜ਼ਿਆਦਾ ਸੋਹਣਾ ਲਾਇਆ ਹਨਾ।
ਇਹ ਦੋਸਤੋ ਸਾਡਾ ਠੇਕੇਦਾਰ ਸੀ ਜਿਹੜਾ ਸਾਡੇ ਨਾਲ ਪਹਿਲੀ ਵਾਰੀ ਇਹਦੀ ਮੁਲਾਕਾਤ ਹੋਈ ਆ, ਤੇ
ਵੀ ਇਹਨਾਂ ਦੇ ਸਾਰੀ ਟੀਮ ਦੇ ਹੈੱਡ ਨੇ।
ਤੇ ਇਹਨਾਂ ਨੇ ਮਤਲਬ ਕਿ ਇੰਨਾ ਸੋਹਣਾ ਝੋਨਾ ਲਾਇਆ ਵੀ ਮੈਂ ਕਹਿੰਦਾ ਰਿਕਾਰਡ ਤੋੜਤੇ। ਤੇ ਇੱਕ ਪੰਜਾਬੀ ਲੇਬਰ ਅਬੋਹਰ ਸਾਡੇ ਸੀਡ ਫਾਰਮ ਦੀ, ਤੇ ਜਿਹੜੀ ਡਾਕਟਰ ਰਾਜ ਨੇ ਸਾਨੂੰ ਮਤਲਬ ਕਿ ਇਹਨਾਂ ਨੂੰ ਸੁਜੈਸਟ ਕੀਤਾ ਸੀਗਾ ਵੀ ਇਸ ਲੇਬਰ ਤੋਂ ਝੋਨਾ ਲਵਾਓ, ਤੇ ਬਹੁਤ ਮਨ ਖੁਸ਼ ਹੋਇਆ।
ਹਾਂਜੀ।
ਤੇ ਆਹ ਲਓ ਬਾਈ ਛੋਟਾ ਜਿਹਾ ਸਨਮਾਨ ਆ ਸਾਡੇ ਵੱਲੋਂ, ਤੇ ਸਾਰੇ ਤਾੜੀਆਂ ਮਾਰ ਦਿਓ ਇੱਕ ਵਾਰੀ। ਤੇ ਤੇ ਆਹ ਤੁਹਾਡੇ ਸੱਟ ਦਿੰਦੇ ਆ ਕਰਕੇ, ਤੇ ਹਰਨੇਕ ਬਾਈ ਤੇ ਸੱਟਣੇ ਸੀ ਆਪਣੇ ਤੇ ਡਿੱਗ ਗਏ।
ਤੇ ਆ ਵੀ
ਤੇ ਦੋਸਤੋ ਇਹਨਾਂ ਵਾਸਤੇ ਛੋਟੇ ਜਿਹੇ ਆਪਾਂ ਪੈਕਿੰਗ ਕਰਵਾਈ ਸੀ ਗਿਫਟ ਦੀ ਸਾਰੇ ਜਾਣੇ ਵਾਸਤੇ, ਤੇ ਪਵਨ ਦੇ ਦਿਓ ਤੁਸੀਂ। ਤੇ ਬਾਈ ਹਰਨੇਕ ਵਾਕਿਆ ਜੇ ਆਪਾਂ ਤਾਂ ਤਾਰੀਫ ਤਾਂ ਮੂੰਹ ਤੇ ਹੁੰਦੀ ਹੈ, ਝੋਨਾ ਤੁਸੀਂ ਇੱਕ ਨੰਬਰ ਲਾਇਆ, ਤੇ ਜਿਹੜਾ ਤੁਹਾਡੇ ਹੱਥਾਂ 'ਚ ਪਤਾ ਨਹੀਂ ਕੀ ਗੁਣ ਹੈ, ਜਿਹੜਾ ਤੁਸੀਂ ਝੋਨਾ ਲਾਇਆ ਨਾ ਉਹ ਸੜਿਆ ਨਹੀਂ ਸਾਡਾ, ਸੜਿਆ ਨਹੀਂ।
ਲਓ ਜੀ, ਤੁਸੀਂ ਆਏ ਘੱਟ ਜਣੇ ਹੋ ਵੈਸੇ। ਲਓ ਜੀ,
ਤੇ ਦੋਸਤੋ ਪੰਜਾਬੀ ਲੇਬਰ ਦਾ ਸਨਮਾਨ ਆਪਾਂ ਨੂੰ ਹਰੇਕ ਸਾਲ ਕਰਨਾ ਹੀ ਚਾਹੀਦਾ, ਤੇ ਲੇਬਰ ਬਿਨਾਂ ਤੁਹਾਨੂੰ ਪਤਾ ਹੀ ਵੀ ਜ਼ਿਮੀਂਦਾਰ ਅੱਜ ਵੀ ਫੇਲ ਹੈ ਤੇ ਕੱਲ੍ਹ ਵੀ ਫੇਲ ਆ।
ਹਲੋ।
ਤੇ ਬਾਕੀ ਚੰਗੇ ਬੰਦੇ ਕਿਸਮਤ ਨਾਲ ਮਿਲਦੇ ਹੁੰਦੇ ਆ। ਤੇ
ਲਓ ਜੀ।
ਹਰਨੇਕ ਭਾਈ ਤੈਨੂੰ ਅਗਲੇ ਸਾਲ ਆਪਾਂ ਕੈਮਰੇ ਦੇ ਸਾਹਮਣੇ ਬੁੱਕ ਕਰ ਲਿਆ।
ਠੀਕ ਹੈ ਜੀ, ਠੀਕ ਜੀ ਬਾਈ।
ਹਾਂ, ਐਤਕੀ ਆਪਾਂ ਚੱਲ ਸਿਫਾਰਸ਼ ਨਾਲ ਆਏ ਸੀ, ਗਾਂਹ ਨੂੰ ਤੁਸੀਂ ਆਪਣੇ ਆਪ ਹੀ ਆ ਜਾਣਾ। ਆ ਦੋ ਮੁੰਡੇ ਰਹਿ ਗਏ, ਇਹ ਵੀ ਫੜਾ ਦਿਓ ਇਹਨਾਂ ਨੂੰ।
ਹਾਂਜੀ, ਇਹ ਫਿਰ ਸਾਰੇ ਇੱਥੇ ਹੀ ਪਾ ਲੈਣਗੇ ਲਿਫਾਫੇ।
ਉਹ ਦੋ ਪਨੀਰੀ ਚ ਹੈ।
ਹਾਂਜੀ,
ਹਾਂ ਕੋਈ ਨੀ। ਤੇ ਇਹ ਮਿੱਠੇ ਚੌਲ ਅਸੀਂ ਜਿਹੜੇ ਘਰ ਦਾ ਗੁੜ ਬਣਾਇਆ ਸੀ ਕੱਲ੍ਹ ਪਰਸੋਂ, ਸ਼ਾਇਦ ਤੁਸੀਂ ਵੀਡੀਓ ਵੇਖੀ ਹੋਣੀ ਸਾਡੀ, ਇਹ ਉਹਦੇ ਉਸੇ ਗੁੜ ਦੇ ਚੌਲ ਬਣਾ ਕੇ ਤੇ ਅਸੀਂ ਲੈ ਕੇ ਆਏ ਹਾਂ।
ਹਾਂਜੀ।
ਚੱਲ ਪਵਨ ਵਰਤਾ ਦਿਓ, ਤੁਹਾਨੂੰ ਵਰਤਾ ਦੇ, ਵਰਤਾ ਲਓ ਹਰਨੇਕ, ਫੜ ਲਓ,
ਆਹ ਪਲੇਟਾਂ ਵੰਡ ਲਓ ਪਹਿਲਾਂ,
ਆਹ ਪਲੇਟਾਂ ਵੰਡ ਲਓ ਤੇ ਫੜੋ, ਖਾ ਲਓ, ਪਾ ਲਓ ਪਾ ਲਓ।
ਆਹ ਵੰਡ ਲਓ ਪਲੇਟਾਂ, ਖੋਲ ਲਓ, ਖੋਲ ਲਓ ਵਿੱਚੋਂ।
ਦੋ ਦੋ ਹੈਗੀ।
ਦੋ ਨੇ।
ਜੇ ਟਿਫਨ 'ਚ ਖੁੱਲੇ ਪਵਾਉਣੇ ਤੇ ਖੁੱਲੇ ਪਵਾ ਲਓ, ਟਿਫਨ ਹੈਗੇ ਤੁਹਾਡੇ ਕੋਲੇ।
ਹਾਂ, ਤੇ ਪੰਤਾਲੀ ਉਧਰ ਕਾਊਂਟਰ ਤੇ।
ਆਹ ਫੜ ਚਮਚਾ ਕਈ ਅੱਧੇ ਨੂੰ ਦੇਵਾਂ।
ਕੋਈ ਨੀ, ਤੁਸੀਂ ਇੱਕ ਵਾਰੀ ਖਾ ਲਓ ਤੇ ਫਿਰ ਤੁਸੀਂ ਟਿਫਨ 'ਚ
ਇਹ ਕਿੱਥੋਂ ਆ ਗਏ ਚਮਚੇ?
ਵਿੱਚ
ਵਿੱਚ ਹੀ ਹੈਗੇ ਸੀ ਤੁਹਾਡੇ।
ਪਵਾ ਲੈ।
ਬਹਿ ਜਾਓ।
ਤੇਰਾ ਪਾ ਲੈ, ਪਵਾ ਲਿਆ ਆਪਣੇ ਵੰਡੇ ਤੇ ਪਵਾ ਲੈ, ਨਹੀਂ ਖਾਣੇ ਤੇ ਉੱਥੇ ਖਾ।
ਹਾਂ
ਤੇ ਅੱਜ ਦਾ ਵਲੌਗ ਆਪਾਂ ਇੱਥੇ ਹੀ ਐਂਡ ਕਰਦੇ ਆਂ। ਤੇ ਮਿੱਠੇ ਚੌਲ ਅੱਜ ਆਪਾਂ ਇਹਨਾਂ ਨੂੰ ਖਵਾਤੇ ਆ, ਕੀ ਪਤਾ ਰੱਬ ਮੀਂਹ ਪਾ ਦੇ ਹਨਾ। ਤੇ ਪਹਿਲਾਂ ਥੋੜਾ ਜਿਹਾ ਮੀਂਹ ਆਇਆ ਸੀਗਾ ਵੈਸੇ, ਤੇ ਬਾਕੀ ਹਾਂ ਜਿੰਨੇ ਕੁ ਮਤਲਬ ਕਿ ਸੀਗਾ ਸਾਨੂੰ ਉਨੇ ਕੁ ਅਸੀਂ ਮਤਲਬ ਕਿ ਇਹਨਾਂ ਦਾ ਹਨਾ ਵੀ ਮਾਨ ਸਨਮਾਨ ਪੂਰਾ ਰੱਖਿਆ ਹੈਗਾ, ਤੇ ਇਹਨਾਂ ਨੂੰ ਖੁਸ਼ ਮਤਲਬ ਕਿ ਪੂਰਾ ਕਰਕੇ ਆਪਾਂ ਇਹਨਾਂ ਨੂੰ ਭੇਜਾਂਗੇ ਤੇ ਅਗਲੇ ਸਾਲ ਵਾਸਤੇ ਵੀ ਆਪਾਂ ਇਹਨਾਂ ਨੂੰ ਬੁੱਕ ਕਰ ਲਿਆ ਹੈਗਾ।
ਬਹੁਤ ਹੀ ਜ਼ਿਆਦਾ ਗਰਮੀ ਦੋਸਤੋ ਲੱਗਿਆ ਲੱਗੀ ਪਈ ਹੈ। ਤੇ
ਬਾਕੀ ਤੁਸੀਂ ਸਾਰੇ ਖੁਸ਼ ਹੋ ਨਾ ਮਤਲਬ ਕਿ?
<laughs>
ਠੀਕ ਹੈ ਜੀ, ਤੇ ਠੀਕ ਹੈ ਜੀ।
ਤੇ ਬਾਕੀ ਦੋਸਤੋ ਬਹੁਤ ਜ਼ਿਆਦਾ ਗਰਮੀ ਹੈ ਤੇ ਗਰਮੀ 'ਚ ਝੋਨਾ ਲਾਉਣਾ ਤਾਂ ਮਤਲਬ ਕਿ ਨਾ ਬਹੁਤ ਜ਼ਿਆਦਾ ਔਖਾ।
ਹਾਂਜੀ
ਤੇ
ਹਾਂਜੀ, ਤੇ ਛੋਟੇ ਛੋਟੇ ਐਫਰਟਸ ਅਸੀਂ ਇਹ ਕਰਦੇ ਰਹਿੰਦੇ ਹਾਂ, ਹਰ ਇੱਕ ਨੇ ਕਰਦੇ ਆ, ਜੋ ਵੀ ਸਾਡੇ ਕੰਮ ਕਰਦਾ ਵੀ ਘਰੇ ਵੀ ਸਾਡੇ ਕਰਦੇ ਆ ਹਰ ਸਾਲ, ਤੇ ਜਿੰਨਾ ਹੋ ਸਕਦਾ ਅਸੀਂ ਉਹਨਾਂ ਵਾਸਤੇ ਕਰਦੇ ਆ, ਕਿਉਂਕਿ ਨਿੱਕੇ ਨਿੱਕੇ ਕੰਮ ਕਰਕੇ ਬਹੁਤ ਹੀ ਜ਼ਿਆਦਾ ਖੁਸ਼ੀ ਮਿਲਦੀ ਆ।
ਤੇ ਸੋ ਦੋਸਤੋ ਵੀਡੀਓ ਵਧੀਆ ਲੱਗੀ ਤਾਂ।
ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ।